ਚਲੋ ਗੋਦਾਵਰੀ ਨਦੀ ਦੇ ਤੁਹਾਨੂੰ ਦਰਸ਼ਨ ਕਰਾਉਣੇ। ਗੋਦਾਵਰੀ ਨਦੀ ਕਿੱਥੇ ਆ, ਗੋਦਾਵਰੀ ਨਦੀ ਦੀ ਵਿਖਾਉਂਦੇ ਆ ਤੁਹਾਨੂੰ ਵੀਡੀਓ। ਤੇ ਚਲੋ ਜੀ ਫਿਰ ਆ ਜੀ ਇੱਧਰੋਂ ਲੰਗਰ ਸਾਹਿਬ ਵਾਲੀ ਸਾਈਡ ਤੋਂ ਆਉਣਾ ਆਪਾਂ, ਤੇ ਆ ਜੇ ਗਾਗਰ ਕੁੰਡ, ਗਾਗਰ ਮਾਰਗ ਬਣਿਆ, ਇਸੇ ਦੇ ਅੰਦਰ ਜਾਣਾ ਤੁਸੀਂ। ਚਲੋ ਫਿਰ ਤੁਹਾਨੂੰ ਅੱਗੇ ਚੱਲ ਕੇ ਵਿਖਾਉਂਦੇ ਆ ਵੀਡੀਓ। ਵੇਖੋ ਮਿੱਤਰੋ, ਸ਼ਾਮਾਂ ਦੇ ਟਾਈਮ ਤੇ ਹੁੰਦੀ ਆਉਂਦੀ ਸੰਗਤ ਤੇ ਘੁੰਮਣ ਗੋਦਾਵਰੀ ਨਦੀ ਤੇ।
ਉਹਨੇ ਕਿ ਉਤਰਿਓ ਜਿੰਨੀਆਂ ਚੜ ਸਕਦੇ ਹੋ।
ਬਾਕੀ ਕੋਈ ਨਹੀਂ, ਤੁਹਾਨੂੰ ਅੱਗੇ ਵਿਖਾਉਂਦੇ ਜਾ ਕੇ।
ਹਾਂਜੀ ਮਿੱਤਰੋ, ਆ ਇਹ ਸੰਤ ਬਾਬਾ ਆਤਾ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਦਾ ਇਹ ਤਪ ਸਥਾਨ ਜੇ। ਇੱਥੇ ਉਹਨਾਂ ਨੇ ਆਪਣਾ ਤਪ ਕੀਤਾ ਸੀ, ਭਗਤੀ ਕੀਤੀ ਜੋ ਵੀ। ਤੇ ਆਹ ਨਾਲ ਇਹਦੇ ਪੁਰਾਣੀਆਂ ਬਿਲਡਿੰਗਸ ਆ, ਛੋਟੀਆਂ ਛੋਟੀਆਂ ਬਣੀਆਂ, ਪਤਾ ਨਹੀਂ ਇਹ ਹੁਣ ਕਾਹਦੀਆਂ ਆ। ਕਲਰ ਕੁਲਰ ਨਹੀਂ ਇਹਨਾਂ ਤੇ ਹੋਇਆ, ਪੇਂਟ ਨਹੀਂ ਹੋਇਆ। ਤੇ ਆਹ ਵੇਖੋ ਨਦੀ ਦਾ ਵਿਊ, ਕਿੰਨੀ ਦੂਰ ਦੂਰ ਆ ਖੰਭੇ ਲੱਗੇ ਆ, ਇੰਨੀ ਇੰਨੀ ਦੂਰ ਤੱਕ ਮਤਲਬ ਜਾਣ ਨਹੀਂ ਦਿੰਦੇ। ਹੋਰ ਬਾਕੀ ਆਹ ਸ਼ਮਸ਼ਾਨ ਘਾਟ ਆ ਸਾਹਮਣੇ ਪੌੜੀਆਂ ਦੇ ਨਾਲ ਹੀ ਉਤਰਦੇ ਸਾਰ।
ਇਹਨੂੰ।
ਆਹ ਗੁਰਦੁਆਰਾ ਨਗੀਨਾ ਘਾਟ ਸਾਹਿਬ ਆ, ਉਹ ਨਾਲ ਗਾਗਰ ਕੁੰਡ ਦਿਖ ਰਿਹਾ। ਤੇ ਇੱਥੇ ਪਾਣੀ ਮਤਲਬ।
ਹਾਂਜੀ ਮਿੱਤਰੋ, ਅਜੇ ਤੇ ਪਾਣੀ ਦੀ ਕੋਈ ਸੰਭਾਵਨਾ ਨਹੀਂ ਹੈਗੀ ਗੋਦਾਵਰੀ ਨਦੀ ਦੀ। ਆਹ ਵੇਖੋ, ਆਹ ਕੋਈ ਬੂਟੀ ਜੀ ਰੁੜ ਕੇ ਕਿੰਨੀ ਆਈ ਇੱਥੇ, ਮਤਲਬ ਬਹੁਤ ਜ਼ਿਆਦਾ ਮਤਲਬ ਇਕੱਠੀ ਹੋਈ ਆ, ਰੁੜ ਕੇ ਆਈ ਆ। ਉਹ ਵੇਖੋ ਗੁਰਦੁਆਰਾ ਨਗੀਨਾ ਘਾਟ ਆ, ਹਾਂ ਹੀਰਾ ਘਾਟ, ਉਹ ਸਾਹਮਣੇ ਗੁਰਦੁਆਰਾ ਆ। ਤੇ ਇੱਧਰੋਂ ਉੱਪਰ ਜਾਈਦਾ ਜਿੱਧਰੋਂ ਆਪਾਂ ਚੱਲ ਕੇ ਆਏ ਆ ਇਸ ਸਾਈਡ ਤੋਂ, ਤੇ ਉਹ ਉੱਧਰਲੀ ਸਾਈਡ ਵੀ ਪੁਲ ਆ। ਤੇ ਬਾਕੀ ਵੇਖੋ ਤੁਸੀਂ ਕਿੱਡਾ ਵਧੀਆ ਸਾਰੇ ਦਿਖਣ ਡਿਆ ਵਿਊ। ਆਹ ਵੇਖੋ ਫੋਟੋਆਂ ਹੁੰਦੀਆਂ, ਸ਼ੂਟ ਹੁੰਦੀਆਂ ਇੱਥੇ। ਇੱਕ ਆਹ ਇੱਧਰ ਮੰਦਿਰ ਜਿਹਾ ਆ, ਮਤਲਬ ਬਹੁਤ ਲੰਮੀ ਪਰਿਕਰਮਾ। ਹੂੰ ਇੱਧਰ ਸ਼ਮਸ਼ਾਨ ਘਾਟ ਆ ਅੱਗੇ, ਮਤਲਬ ਕਿਸੇ ਗ੍ਰੰਥੀ ਸਿੰਘ ਦਾ ਇੱਥੇ ਹੋਇਆ ਆ ਦੂਜਾ ਸੰਸਕਾਰ, ਡੈਥ ਹੋਈ ਉਹਨਾਂ ਦੀ। ਤੇ ਆਹ ਵੇਖੋ ਬਹੁਤ ਵਧੀਆ ਵਿਊ ਆ। ਸਾਹਮਣੇ ਸਰਾਂ ਆ ਬਾਬਾ ਨਿਧਾਨ ਸਿੰਘ ਜੀ ਯਾਤਰੀ ਨਿਵਾਸ।
ਇੱਕ ਆਹ ਵੇਖੋ ਸਾਡਾ ਸ਼ੋਰ ਕਿੱਥੇ ਫਿਰਨ ਦਿਆ। ਨਵਾਜ਼ ਨਵਾਜ਼, ਜੇ ਇਧਰੋਂ ਪਾਣੀ ਆ ਜੇ ਤੇ ਫੇਰ ਵੇਖੋ ਇਹਦੇ ਵੱਲ ਹੈ ਕੋਈ ਉਹਨੂੰ ਪ੍ਰਵਾਹ, ਮਜ਼ਿਆਂ ਨਾਲ ਘੁੰਮਣ ਦਿਆ। ਆਹ ਵੇਖੋ ਜੀ, ਬਾਕੀ ਇੱਧਰ ਜਦੋਂ ਪਾਣੀ ਆਉਂਦਾ ਹੁੰਦਾ ਤੇ ਇੰਨਾ ਇੰਨਾ ਚੜ ਜਾਂਦਾ ਹੁੰਦਾ। ਬਹੁਤ ਸੁੰਦਰ ਨਦੀ, ਇਥੋਂ ਪਾਣੀ ਬਹੁਤ ਵਧੀਆ ਆਉਂਦਾ ਹੁੰਦਾ। ਸੰਗਤਾਂ ਫੋਟੋਆਂ ਖਿੱਚਣ ਖਿਚਾਉਣ ਆਉਂਦੀਆਂ ਹੁੰਦੀਆਂ, ਉਹ ਵੇਖੋ ਬੈਠੀਆਂ। ਮਿੱਤਰੋ, ਤੇ ਆ ਗਏ ਜੀ ਆਪਾਂ ਗੋਦਾਵਰੀ ਨਦੀ ਦੇ ਵਿੱਚ, ਜਿਹੜਾ ਸੈਂਟਰ ਦੇ ਵਿੱਚ ਬੰਨ ਵੱਜਾ ਆ ਤੇ ਉੱਥੇ ਘੁੰਮਣ ਦੇ ਆ। ਵੇਖੋ, ਚੈੱਕ ਕਰੋ ਚਾਰੇ ਪਾਸੇ ਗੋਦਾਵਰੀ ਨਦੀ ਜੇ। ਆਹ ਵੇਖੋ, ਪਾਣੀ ਮਤਲਬ ਇੰਨਾ ਨਹੀਂ ਹੈਗਾ ਵਿੱਚ ਆ। ਜਿੱਥੋਂ ਜਿੱਥੋਂ ਉਹਨਾਂ ਕੱਟ ਲਾਏ, ਉੱਥੋਂ ਤੋਂ ਪਾਣੀ ਡੁੱਲਣ ਦੇ ਆ। ਉਹ ਸਾਹਮਣੇ ਕ੍ਰਾਸ ਕਰਨ ਦੇ ਆ। ਆਹ ਵੇਖੋ ਪੁਲ, ਆਹ ਵੇਖੋ ਪਾਣੀ ਜਾਣ ਦਿਆ। ਥੋੜਾ ਹੀ ਘੱਟ ਆ ਮੈਂ ਸੈਂਟਰ ਦੇ ਵਿੱਚ। ਮੈਂ ਕਿਹਾ ਚਲੋ ਗੋਦਾਵਰੀ ਦੀ ਤੁਹਾਨੂੰ ਵੀਡੀਓ ਪਾਉਣੀ ਸੀ ਤੇ ਵਿੱਚ ਵੀ ਐਂਟਰ ਕਰ ਦਈਏ ਥੋੜਾ ਜਿਹਾ। ਤੇ ਚਲੋ ਚੱਲਦੇ ਆ ਬਾਕੀ ਆਪਾਂ ਬਾਹਰ, ਤੇ ਵੇਖ ਲਓ ਤੁਸੀਂ ਬਾਕੀ ਵੀਡੀਓ।